ਦੋਰਾਹਾ ਵਿਖੇ ਹੋਇਆ ਇਨਕਾਊਂਟਰ ਮਾਮਲੇ 'ਚ ਲੋੜੀਂਦਾ ਮੁਲਜ਼ਮ ਅਤੇ ਉਸ ਦਾ ਸਾਥੀ ਕਾਬੂ, ਐਸਐਚਓ ਦੋਰਾਹਾ ਬਾਲ-ਬਾਲ ਬਚਿਆ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਐਸਪੀ ਪਵਨਜੀਤ ਚੌਧਰੀ ਨੇ ਦੱਸਿਆ ਕਿ ਦੋਰਾਹਾ ਪੁਲਿਸ ਨੂੰ ਇੱਕ ਆਰੋਪੀ ਦੀ ਭਾਲ ਸੀ, ਜਿਸ ਬਾਰੇ ਪੁਲਿਸ ਨੂੰ ਸੂਚਨਾ ਮਿਲੀ, ਜਿਸ ਤੇ ਪੁਲਿਸ ਨੇ ਦੋਰਾਹਾ ਤੋਂ ਛਾਣੀ ਰੋਡ ਵੱਲ ਸਕਾਰਪੀਓ ਗੱਡੀ 'ਚ ਆਉਂਦੇ ਹੋਏ ਆਰੋਪੀਆਂ ਨੂੰ ਘੇਰ ਲਿਆ ਅਤੇ ਆਰੋਪੀਆਂ ਨੇ ਭੱਜਣ ਲਈ ਪੁਲਿਸ ਦੀ ਗੱਡੀ 'ਚ ਆਪਣੀ ਗੱਡੀ ਮਾਰੀ ਅਤੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚੋਂ ਦੋ ਗੋਲੀਆਂ ਪੁਲਿਸ ਦੀ ਗੱਡੀ ਤੇ ਲੱਗੀਆਂ ਤੇ ਇੱਕ ਗੋਲੀ ਐਸਐਚਓ ਦੋਰਾਹਾ ਆਕਾਸ਼ ਦੱਤ ਦੀ ਛਾਤੀ ਤੇ ਲੱਗੀ। ਬਚਾਅ ਰਿਹਾ ਕਿ ਉਹਨਾਂ ਨੇ ਬੁਲੇਟ ਪ੍ਰੂਫ ਜੈਕਟ ਪਾਈ ਹੋਈ ਸੀ। ਉੱਥੇ ਹੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਮੁੱਖ ਆਰੋਪੀ ਨੂੰ ਗੋਲੀ ਮਾਰ ਕੇ ਸਿੱਟ ਲਿਆ ਅਤੇ ਪੁਲਿਸ ਨੇ ਉਸ ਦੇ ਸਾਥੀ ਸਮੇਤ ਉਸ ਨੂੰ ਕਾਬੂ ਕਰ ਲਿਆ।
ਐਸਪੀ ਸਾਹਿਬ, ਇੱਕ ਛਾਉਣੀ ਰੋਡ ਤੇ ਐਨਕਾਊਂਟਰ ਹੋਇਆ, ਕੀ ਮਾਮਲਾ ਸੀ?
ਅੱਜ ਅ, ਸਵੇਰੇ ਕੋ ਅੱਠ ਸਵਾ ਅੱਠ ਵਜੇ ਇੱਥੇ ਐਨਕਾਊਂਟਰ ਹੋਇਆ ਐਸਐਚਓ ਦੋਰਾਹਾ, ਜਿਹਦੇ ਕੋਲ ਇਨਫੋਰਮੇਸ਼ਨ ਸੀਗੀ। ਸਾਡਾ ਇੱਕ ਮੁਕੱਦਮਾ ਸੀ ਦੋਰਾਹੇ ਦਾ ਇੱਕ ਸੌ ਅਠਵੰਜਾ ਵਟਾ ਪੱਚੀ, ਜਿਹਦੇ ਵਿੱਚ ਇੱਕ ਹਰਸਿਮਰਨ ਸਿੰਘ ਮੰਡ ਇਹਨਾਂ ਨੂੰ ਵਾਂਟਡ ਸੀ। ਉਹਦੇ ਬਾਰੇ ਇਹਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਤੇ ਇਹਨਾਂ ਨੇ ਇੰਸਪੈਕਟਰ ਸੀਆਈਏ ਨਾਲ ਤਾਲਮੇਲ ਕਰਕੇ ਪ੍ਰੋਪਰ ਨਾਕਾਬੰਦੀ ਵਾਸਤੇ ਜਦੋਂ ਇੱਥੇ ਆਏ, ਇਹ ਆ ਰਹੇ ਸੀ ਤੇ ਇਹ ਮੋਹਰੇ ਤੋਂ ਇਹ ਗੱਡੀ ਜਿਹੜੀ ਸਕਾਰਪੀਓ ਹੈ ਵਿਦਆਊਟ ਨੰਬਰ ਹੀ, ਇਹਦੇ ਵਿੱਚ ਦੋ ਜਣੇ ਸੀਗੇ, ਉਹ ਹਰਸਿਮਰਨ ਸਿੰਘ ਮੰਡ ਤੇ ਹੁਣ ਦੂਸਰੇ ਦਾ ਨਾਮ ਪਤਾ ਲੱਗਿਆ ਏਵਨ ਪੰਡਾਲ, ਏ ਏਵਨ ਜੋਤ ਪੰਡਾਲ। ਇਹਨਾਂ ਨੇ ਲਿਆ ਕੇ ਐਸਐਚਓ ਤੇ ਫਾਇਰ ਕੀਤਾ ਔਰ ਅ, ਗੱਡੀ ਵੀ ਭੰਨ ਦਿੱਤੀ, ਤੁਸੀਂ ਸਾਰਾ ਦੇਖ ਲੋਗੇ। ਤੇ ਜਿਹੜਾ ਉਹ ਤਾਂ ਬੀਪੀ ਬੁਲਟ ਪ੍ਰੂਫ ਜਾਕਟ ਪਾਈ ਹੋਈ ਸੀ ਐਸਐਚਓ ਸਾਹਿਬ ਦੇ, ਜਿਹੜੀ ਕਿ ਇਹਨਾਂ ਦੀ ਛਾਤੀ ਤੇ ਗੋਲੀ ਲੱਗੀ ਆ, ਦੇਖੋ ਤੁਸੀਂ। ਤੇ ਔਰ ਇਹ ਭੱਜਣ ਲੱਗੇ ਸੀ ਗੱਡੀ ਮਾਰ ਕੇ, ਗੋਲੀ ਮਾਰ ਕੇ ਬਕਾਇਦਾ ਭੱਜਣ ਲੱਗੇ ਸੀ। ਉਹ ਐਸਐਚਓ ਸਾਹਿਬ ਨੇ ਵੀ ਆਪਣਾ ਜਵਾਬੀ ਫਾਇਰ ਕੀਤਾ। ਉਹ ਜਵਾਬੀ ਫਾਇਰ ਕਰਨ ਦੇ ਨਾਲ ਅ, ਗੱਡੀ ਤੇ ਵੀ ਫਾਇਰ ਲੱਗਿਆ ਤੇ ਪਲੱਸ ਫਿਰ ਉਹਦੀ ਇੱਕ ਲੱਤ 'ਚ ਫਾਇਰ ਲੱਗਿਆ, ਜਿਹੜਾ ਅ, ਮੰਡ ਹੈ, ਹਰਸਿਮਰਨ ਮੰਡ। ਤੇ ਜਿਹਨੂੰ ਮੌਕੇ ਤੇ ਹੀ ਫਿਰ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕਰ ਲਿਆ ਤੇ ਕਾਬੂ ਕਰਕੇ ਤੇ ਬਾਕੀ ਜੋ ਫਰਦਰ ਕਾਰਵਾਈ ਹੈ, ਇੱਥੇ ਇਤਲਾਹ ਦਿੱਤੀ ਸਾਨੂੰ ਸੀਨੀਅਰ ਅਫਸਰਾਂ ਨੂੰ, ਜਿਹੜੇ ਕਿ ਅਸੀਂ ਵੀ ਮੌਕੇ ਤੇ ਆ ਗਏ ਤੇ ਆ ਕੇ ਦੇਖ ਰਹੇ ਆ ਹੁਣ ਵੀ ਕੀ ਐਕਚੁਅਲ ਮੌਕੇ ਤੇ ਜੋ ਜੋ ਵਾਪਰਿਆ ਹੈ, ਉਹ ਅਸੀਂ ਆਪਣੇ ਫੋਰੈਂਸਿਕ ਔਰ ਸਾਇੰਟੀਫਿਕਲ ਤਰੀਕੇ ਦੇ ਨਾਲ ਸਾਰੀ ਐਵੀਡੈਂਸ ਕਲੈਕਟ ਕਰਕੇ ਜੋ ਫਰਦਰ ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਕੀਤੀ ਜਾ ਰਹੀ ਹੈ। Thank you.
Sir, ਗੱਲ ਕਰਦੇ ਹਾਂ ਜਿਹੜੇ ਆਰੋਪੀ ਨੇ ਜੀ, ਕੀ ਦੋਰਾਹਾ ਇਲਾਕੇ ਨੂੰ ਬਿਲੋਂਗ ਕਰਦੇ ਨੇ ਜੀ?
ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮੁੱਢਲੀ ਹੈ, ਇਹ ਜਿਹੜਾ ਹਰਸਿਮਰਨ ਸਿੰਘ ਮੰਡ ਹੈ, ਇਹਦਾ ਪਿੰਡ ਆਹ ਭੁੱਟਾ ਹੈਗਾ ਤੇ ਜਿਹੜਾ ਏਵਨ ਪੰਡੋ ਪੰਡਾਲ ਹੈਗਾ, ਇਹਦਾ ਪਿੰਡ ਹੈਗਾ ਰਾੜਾ ਸਾਹਿਬ। ਇਹ ਇਹਨਾਂ ਦੀ ਕੀ ਆਪਸ ਦੇ ਵਿੱਚ ਕਲੋਜ਼ਨੈਸ ਹੈ? ਮਾੜੇ ਬੰਦੇ ਨੇ, ਬਦਮਾਸ਼ ਹੈ ਆਪ। ਜਿਹੜਾ ਮੰਡ ਹੈ, ਮੰਡ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਹੀ। ਇੱਕ ਮੁਕੱਦਮਾ ਮਾਛੀਵਾੜਾ ਦੇ ਵਿੱਚ ਹੈ ਦੋ ਹਜ਼ਾਰ ਤੇਈ ਦਾ, ਸਾਡੀ ਦੋ ਸੌ ਅਠਾਰਾਂ ਨੰਬਰ ਐਫ ਆਈ ਆਰ ਹੈ। ਉਸ ਤੋਂ ਪਹਿਲਾਂ ਇੱਕ ਦੋ ਸੌ ਨੌਂ ਐਫ ਆਈ ਆਰ ਹੈ ਸਦਰ ਥਾਣੇ ਦੀ, ਅ, ਲੁਧਿਆਣਾ ਦੀ। ਇਹਦੇ ਖਿਲਾਫ ਦੋ ਐਫ ਆਈ ਆਰ ਨੇ। ਇਹ ਪਹਿਲਾਂ ਹੀ ਮਤਲਬ ਇਸ ਤਰੀਕੇ ਦਾ ਕ੍ਰਿਮੀਨਲ ਇਨਸਾਨ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ।
ਸਰ ਮੌ
ਤੇ ਸਾਡਾ ਜਿਹੜਾ ਇੱਥੇ ਲੇਟੈਸਟ ਮੁਕੱਦਮਾ ਤੁਹਾਨੂੰ ਦੱਸਿਆ, ਜਿਹਦੇ ਵਿੱਚ ਇਹ ਇੱਥੋਂ ਭੱਜਿਆ ਸੀ, ਉਹ ਵੀ ਤਿੰਨ ਸੌ ਸੱਤ ਦਾ ਮੁਕੱਦਮਾ ਹੈ ਅਹ ਸਾਡੇ ਦੋਰਾਹਾ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ, ਜਿਹਦੇ 'ਚ ਸਾਨੂੰ ਵਾਂਟਡ ਸੀ।
ਸਰ, ਮੌਕੇ ਤੋਂ ਕਿੰਨੇ ਹਥਿਆਰ ਬਰਾਮਦ ਹੋਏ ਜੀ?
ਮੌਕੇ ਤੋਂ ਐਸਐਚਓ ਸਾਹਿਬ ਦੱਸੋ ਮਾੜਾ ਜਿਹਾ ਕਿੰਨੇ ਕਿੰਨੇ ਆ ਮਿਲਿਆ ਕੀ?
ਮੌਕੇ ਤੇ ਸਰ ਇਹਨਾਂ ਕੋਲ ਦੋ ਵੈਪਨ ਸੀਗੇ ਜੀ।
ਹਾਂਜੀ।
ਜਿਹੜੇ ਇੱਕ ਵੈਪਨ ਇਹਨੇ ਫਾਇਰ ਕੀਤਾ, ਇੱਕ ਵੈਪਨ ਇਹਨੇ ਆਪਣੇ ਬੈਗ ਤੇ ਪਾਇਆ ਹੋਇਆ ਸੀ ਸਰ। ਜਦੋਂ ਗਿਰਿਆ, ਦੂਜਾ ਵੈਪਨ ਵੀ ਥੱਲੇ ਗਿਰਿਆ।
ਹਾਂ,
ਦੋ ਵੈਪਨ ਸੀ ਇਹਨਾਂ ਕੋਲ।
ਸਰ, ਇਸ ਘਟਨਾ ਦੇ ਵਿੱਚ ਕੋਈ ਪੁਲਿਸ ਦਾ ਜਾਨੀ ਮਾਲੀ ਨੁਕਸਾਨ ਜੀ?
ਬਚਾਅ ਹੋ ਗਿਆ ਜੀ, ਸੱਟਾਂ ਮਾਮੂਲੀ ਸੱਟਾਂ ਤਾਂ ਲੱਗੀਆਂ ਹੀ ਹੈਗੀਆਂ ਸਾਰੀਆਂ, ਲੇਕਿਨ ਬੁਲਟ ਪ੍ਰੂਫ ਜਾਕਟ ਪਾਣ ਹੋਣ ਕਰਕੇ ਐਸਐਚਓ ਦਾ ਨੁਕਸਾਨ ਹੋ ਗਿਆ, ਨਹੀਂ ਤਾਂ ਤੁਸੀਂ ਬਿਲ- ਬਿਲਕੁਲ ਚੈਸਟ ਤੇ ਗੋਲੀ ਲੱਗਣੀ ਸੀਗੀ, ਬਹੁਤ ਵੱਡਾ ਅ, ਜਾਨੀ ਨੁਕਸਾਨ ਹੋ ਸਕਦਾ ਸੀ। ਉਸ ਪਰਮਾਤਮਾ ਦੀ ਕਿਰਪਾ ਹੈ ਤੇ ਔਰ ਬੜਾ ਬਹਾਦਰੀ ਔਰ ਬੜੇ ਟੈਕਟਫੁਲ ਤਰੀਕੇ ਦੇ ਨਾਲ ਦੇਖੋ, ਨਹੀਂ ਤਾਂ ਅ, ਕਈ ਵਾਰੀ ਗੋਲੀ ਇਸ ਤਰੀਕੇ ਨਾਲ ਲੱਗ ਜਾਂਦੀ ਆ, ਦੂਜੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਉਹ ਲੱਤਾਂ ਦੇ ਵਿੱਚ ਹੀ ਥੱਲੇ ਥੱਲੇ ਤਾਂ ਕਿ ਉਹਨੂੰ ਅਪ- ਮਤਲਬ ਜੋ ਸਾਡਾ ਮਕਸਦ ਸੀ ਫੜਨਾ ਕਿ ਮੌਕੇ ਤੋਂ ਭੱਜ ਨਾ ਜਾਵੇ, ਉਸ ਤਰੀਕੇ ਦੇ ਨਾਲ ਹੀ ਉਹ ਵੀ ਇੰਜਰਡ ਹੋਇਆ।